ਹੈਲੋ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ Woolen digens channel ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ ਤੇ ਚੜ੍ਹਦੀ ਕਲਾ ਵਿੱਚ ਹਾਂ। ਆਹ ਦੇਖੋ, ਅੱਜ ਆਪਾਂ ਤੁਹਾਨੂੰ ਇਹ ਡਿਜ਼ਾਈਨ ਪਹਿਲਾਂ ਦੱਸਿਆ ਹੋਇਆ ਏ ਕਿਸ ਤਰ੍ਹਾਂ ਆਪਾਂ ਵਧ ਕੁੰਡੇ ਵਧਾਏ ਹਨ। ਆਹ ਦੇਖੋ, ਇੱਥੇ ਆਪਾਂ ਬਟਨ ਵੀ ਲਗਾ ਲਏ ਨੇ, ਕਿਉਂਕਿ ਇੱਥੇ ਤੱਕ ਹੀ ਆਪਾਂ ਬਟਨ ਰੱਖਾਂਗੇ। ਨੀਚੇ ਤੋਂ ਆਪਾਂ ਫਰੋਕ ਟਾਈਪ ਬਣਾਵਾਂਗੇ, ਥੋੜੀ ਖੁੱਲੀ ਜਿਹੀ ਕੋਟੀ ਬਣਾਵਾਂਗੇ ਜਿਸ ਤਰ੍ਹਾਂ ਫਰੋਕ ਹੁੰਦੀ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਬਟਨ ਲਗਾ ਲਏ ਨੇ ਤੇ ਇਹ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏਗੀ। ਜਦੋਂ ਪੂਰੀ ਤਿਆਰ ਹੋਏਗੀ ਉਦੋਂ ਆਪਾਂ ਤੁਹਾਨੂੰ ਪੂਰੀ ਵੀ ਫੋਟੋ ਪਾ ਦਾਂਗੇ। ਹੁਣ ਅੱਜ ਆਪਾਂ ਤੁਹਾਨੂੰ ਇਹਦੇ ਸਿਰਫ ਨੀਚੇ ਤੋਂ ਦੱਸਾਂਗੇ ਕਿ ਉੱਪਰ ਤਾਂ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਪਾਇਆ ਤੇ ਨੀਚੇ ਆਪਾਂ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਡਿਜ਼ਾਈਨ ਪਾਵਾਂਗੇ। ਆਹ ਦੇਖੋ, ਇਸ ਸਾਈਡ ਆਪਾਂ ਕਾਜ ਰੱਖੇ ਹੋਏ ਸਨ ਤੇ ਦੂਸਰੀ ਸਾਈਡ ਤੇ ਬਟਨ ਲਗਾਏ ਸਨ, ਇਹ ਵੀ ਆਪਾਂ ਤੁਹਾਨੂੰ ਦੱਸ ਦਿੱਤਾ ਸੀ। ਆਹ ਦੇਖੋ, ਇਹ ਦੋਨੋਂ ਪੱਲਿਆਂ ਦੇ ਕੁੰਡੇ ਨੇ ਤੇ ਇਹ ਬਾਜੂ ਦੇ ਕੁੰਡੇ ਨੇ, ਬਾਂਹ ਦੇ ਨੇ ਤੇ ਇਹ ਪਿਛਲੇ ਪੱਲੇ ਦੇ ਨੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਕੁੰਡੇ ਅਲੱਗ ਸਲਾਈਆਂ ਤੇ ਕੀਤੇ ਹੋਏ ਨੇ ਤੇ ਦੂਸਰੇ ਕੁੰਡੇ ਅਲੱਗ ਤੇ ਨੇ, ਬਾਜੂ ਵਾਲੇ ਕੁੰਡੇ ਆਪਾਂ ਅਲੱਗ ਤੇ ਕੀਤੇ ਹੋਏ ਨੇ। ਆਹ ਦੇਖੋ, ਫੱਟੀ ਦੇ ਨੇ, ਇਹ ਆਪਾਂ ਫੱਟੀ ਤੋਂ ਜੋੜ ਲਈਏ ਤੇ ਬਟਨ ਲਗਾ ਲਏ ਨੇ। ਇਹ ਕੁੰਡੇ ਆਪਣੀ ਬਾਂਹ ਦੇ ਨੇ ਤੇ ਇਹ ਪਿਛਲੇ ਪੱਲੇ ਦੇ ਨੇ। ਹੁਣ ਆਪਾਂ ਇੱਥੇ ਬਾਂਹ ਦਾ ਡਿਜ਼ਾਈਨ ਬਣਾਵਾਂਗੇ। ਡਿਜ਼ਾਈਨ ਬਣਾਉਣ ਦੇ ਲਈ ਪਹਿਲਾਂ ਆਪਾਂ ਸਿੱਧੀ ਪੁੱਠੀ ਸਿਲਾਈ ਪਾ ਲਈ ਹੈ।
ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦੱਸ ਦਿੰਦੇ ਹਾਂ। ਪਹਿਲਾਂ ਆਪਾਂ ਚਾਰ ਕੁੰਡੇ ਇਸ ਤਰ੍ਹਾਂ ਸਿੱਧੇ ਪਾਵਾਂਗੇ, ਸਿੱਧੇ। ਫਿਰ ਆਹ ਧਾਗਾ ਇਸ ਸਾਈਡ ਹੀ ਰੱਖਾਂਗੇ, ਆਪਾਂ ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਦੋ ਦਾ ਇੱਕ ਕੀਤਾ, ਇੱਕ ਵਲ ਪੈ ਗਿਆ ਤੇ ਦੋ ਦਾ ਇੱਕ ਕੀਤਾ। ਫਿਰ ਆਪਾਂ ਇਸ ਤਰ੍ਹਾਂ ਹੀ ਧਾਗਾ ਇਸ ਸਾਈਡ ਹੀ ਰੱਖਾਂਗੇ, ਫਿਰ ਇੱਕ ਸਿੱਧਾ ਬੁਣਾਂਗੇ, ਫਿਰ ਇੱਥੇ ਫਿਰ ਧਾਗਾ ਇਸ ਸਾਈਡ ਤੇ ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਦੋ ਦਾ ਇੱਕ ਕਰਨ ਤੋਂ ਬਾਅਦ ਇਹ ਆਪਣੇ ਤਿੰਨ ਹੋ ਗਏ, ਇਹਨੂੰ ਵਲ ਪਾ ਲਾਂਗੇ ਤੇ ਧਾਗਾ ਇਸ ਸਾਈਡ ਹੀ ਰੱਖਾਂਗੇ, ਇਹਨੂੰ ਆਪਾਂ ਸਿੱਧਾ ਬੁਣ ਦਾਂਗੇ। ਇੱਥੇ ਫਿਰ ਵਲ ਪੈ ਗਿਆ, ਦੇਖੋ ਇਸ ਤਰ੍ਹਾਂ। ਫਿਰ ਚਾਰ ਉਲਟੇ, ਚਾਰ ਉਲਟੇ ਕਰਨ ਤੋਂ ਬਾਅਦ ਫਿਰ ਆ ਦੇਖੋ ਇਸ ਤਰ੍ਹਾਂ ਧਾਗਾ ਇਸ ਸਾਈਡ ਰੱਖਾਂਗੇ, ਆਹ ਕੁੰਡਾ ਇੱਕ ਪਲਟ ਲਾਂਗੇ, ਇਹ ਆਪਾਂ ਦੋ ਦਾ ਇੱਕ ਕਰਾਂਗੇ, ਦੋ ਦਾ ਇੱਕ ਕਰਾਂਗੇ, ਫਿਰ ਇੱਕ ਸਿੱਧਾ ਬੁਣਾਂਗੇ, ਫਿਰ ਇੱਥੇ ਦੋ ਦਾ ਇੱਕ ਫਿਰ ਇਸ ਸਾਈਡ ਤੋਂ ਦੀ ਕਰਾਂਗੇ, ਫਿਰ ਵਲ ਪਾਵਾਂਗੇ, ਧਾਗਾ ਇਸ ਸਾਈਡ ਹੀ ਰੱਖਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ ਤਾਂ ਵਲ ਪੈ ਜਾਏਗਾ। ਫਿਰ ਦੋ, ਤਿੰਨ, ਚਾਰ, ਇਸ ਤਰ੍ਹਾਂ ਚਾਰ ਕਰਨ ਤੋਂ ਬਾਅਦ ਇੱਕ ਵਾਰੀ ਹੋਰ ਦੇਖ ਲਓ, ਧਾਗਾ ਆਪਣੀ ਸਾਈਡ ਰੱਖਾਂਗੇ ਤੇ ਦੋ ਦਾ ਆਹ ਕੁੰਡਾ ਇਸ ਤਰ੍ਹਾਂ ਪਲਟ ਲਾਂਗੇ ਤੇ ਦੋ ਦਾ ਇੱਕ ਕਰਾਂਗੇ। ਫਿਰ ਇੱਕ ਸਿੱਧਾ ਬੁਣਾਂਗੇ, ਫਿਰ ਆ ਦੋ ਦਾ ਇੱਕ ਇਸ ਸਾਈਡ ਤੋਂ ਕਰਾਂਗੇ। ਫਿਰ ਇਹੀ ਸਾਰਾ ਆਪਣਾ ਡਿਜ਼ਾਈਨ ਹੈ। ਪਹਿਲਾਂ ਚਾਰ ਉਲਟੇ ਪਾਏ, ਧਾਗਾ ਆਪਣੀ ਸਾਈਡ ਰੱਖਿਆ, ਦੋ ਦਾ ਇੱਕ ਕੀਤਾ, ਫਿਰ ਇੱਕ ਸਿੱਧਾ ਬੁਣਿਆ, ਧਾਗਾ ਪਿਛਲੀ ਸਾਈਡ ਹੀ ਰੱਖਿਆ ਤੇ ਦੋ ਦਾ ਇੱਕ ਫੇਰ ਕੀਤਾ, ਫਿਰ ਧਾਗਾ ਪਿਛਲੀ ਸਾਈਡ ਰੱਖਿਆ ਤੇ ਇੱਕ ਉਲਟਾ ਬੁਣਿਆ। ਇਹ ਦੇਖੋ, ਇਹ ਵਲ ਪੈ ਗਿਆ, ਕਿਉਂਕਿ ਦੋ ਵਲ ਹੋ ਗਏ ਤੇ ਦੋ ਆਪਣੇ ਘਟੇ ਸਨ ਤੇ ਦੋ ਹੀ ਵੱਧ ਗਏ ਨੇ। ਫਿਰ ਇਸ ਤਰ੍ਹਾਂ ਚਾਰ ਉਲਟੇ, ਫਿਰ ਵਲ, ਫਿਰ ਦੋ ਦਾ ਇੱਕ, ਫਿਰ ਇੱਕ ਸਿੱਧਾ, ਫਿਰ ਦੋ ਦਾ ਇੱਕ ਤੇ ਫਿਰ ਇੱਕ ਵਲ ਪੈ ਗਿਆ। ਫਿਰ ਇਸ ਤਰ੍ਹਾਂ ਹੀ ਅੱਗੇ ਫਿਰ ਚਾਰ, ਫਿਰ ਵਲ, ਫਿਰ ਦੋ ਦਾ ਇੱਕ, ਫਿਰ ਇੱਕ ਸਿੱਧਾ, ਫਿਰ ਦੋ ਦਾ ਇੱਕ ਤੇ ਫਿਰ ਵਲ। ਇਹ ਸਿਲਾਈ ਨੂੰ ਪੂਰਾ ਆਪਾਂ ਇਸ ਤਰ੍ਹਾਂ ਹੀ ਕੰਪਲੀਟ ਕਰ। ਇਹ ਆ ਗਈ ਆਪਣੀ ਉਲਟੀ ਸਿਲਾਈ। ਉਲਟੀ ਸਿਲਾਈ ਨੂੰ ਆਪਾਂ ਪੂਰਾ ਉਲਟਾ ਉਲਟਾ ਬੁਣ ਕੇ ਹੀ ਕੰਪਲੀਟ ਕਰ ਲੈਂਦੇ ਆ। ਮਿਲਦੇ ਆ ਤੁਹਾਨੂੰ ਉਲਟੀ ਸਿਲਾਈ ਕੰਪਲੀਟ ਕਰਨ ਤੋਂ। ਆ ਦੇਖੋ, ਇਸ ਤਰ੍ਹਾਂ ਹੁਣ ਆ ਗਈ ਆਪਣੀ, ਇਹ ਆ ਗਈ ਆਪਣੀ ਤੀਸਰੀ ਸਿਲਾਈ। ਤੀਸਰੀ ਸਿਲਾਈ ਵਿੱਚ ਆਪਾਂ ਇਸ ਤਰ੍ਹਾਂ ਹੀ ਕਰਾਂਗੇ ਕਿ ਜਿਹੜੇ ਉਲਟੇ ਨੇ ਜਿਹੜੇ ਉਲਟੇ ਕੁੰਡੇ ਨੇ ਉਹਨਾਂ ਨੂੰ ਆਪਾਂ ਉਲਟੇ ਹੀ ਬੁਣਦਾਂਗੇ।
ਚਾਰ, ਇਹ ਆਪਣੇ ਚਾਰ ਉਲਟੇ ਹੋ ਗਏ। ਧਾਗਾ ਪਿਛਲੀ ਸਾਈਡ ਕਰਾਂਗੇ, ਇਹ ਆਪਣਾ ਇੱਕ ਸਿੱਧਾ ਹੋ ਗਿਆ, ਇਹਨੂੰ ਸਿੱਧਾ ਬੁਣ ਦਾਂਗੇ। ਫਿਰ ਇੱਥੇ ਆ ਦੇਖੋ, ਆ ਜਿਹੜੇ ਤਿੰਨ ਨੇ ਆਪਣੇ, ਧਾਗਾ ਆਪਣੀ ਸਾਈਡ ਕਰਾਂਗੇ, ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਇਹਨਾਂ ਤਿੰਨਾਂ ਦਾ ਇੱਕ ਕਰ ਦਾਂਗੇ ਆਪਾਂ। ਫਿਰ ਧਾਗਾ ਆਪਣੀ ਸਾਈਡ ਕਰਾਂਗੇ ਤੇ ਇਹਨੂੰ ਵਲ ਪਾ ਲਾਂਗੇ। ਫਿਰ ਇੱਥੇ ਚਾਰ ਦੇ ਚਾਰ ਉਲਟੇ, ਚਾਰ ਉਲਟੇ, ਫਿਰ ਇੱਥੇ ਧਾਗਾ ਉਹ ਦੂਸਰੀ ਸਾਈਡ ਇੱਕ ਸਿੱਧਾ, ਫਿਰ ਧਾਗਾ ਆਪਣੀ ਸਾਈਡ ਕਰਾਂਗੇ ਤੇ ਤਿੰਨ ਦਾ ਇੱਕ ਆ, ਤਿੰਨ ਸਿੱਧਾ ਹੈ, ਇਹਨੂੰ ਆਪਾਂ ਤਿੰਨ ਦਾ ਇੱਕ ਕਰਾਂਗੇ। ਤਿੰਨ ਦਾ ਇੱਕ ਕਰਨ ਤੋਂ ਬਾਅਦ ਫਿਰ ਧਾਗਾ ਆਪਣੀ ਸਾਈਡ ਕਰਾਂਗੇ ਤੇ ਇੱਕ ਸਿੱਧਾ ਬੁਣਾਂਗੇ। ਇਹ ਆਪਣਾ ਸਿੱਧਾ ਉਹ ਹੈ ਜਿਹੜਾ ਪਿਛਲੀ ਸਿਲਾਈ ਆਪਾਂ ਵਲ ਪਾਇਆ ਸੀ। ਆ ਦੇਖੋ, ਇੱਥੇ ਸਿੱਧੇ ਦੇ ਸਿੱਧੇ ਹੋਣਗੇ ਤੇ ਇੱਥੇ ਆ ਡੱਬੀ ਇਸ ਤਰ੍ਹਾਂ ਬੰਦ ਹੋ ਜਾਏਗੀ। ਵਲ ਪੈਂਦਾ ਸੀ ਪਹਿਲਾਂ ਤਿੰਨ ਹਨ, ਫਿਰ ਇੱਧਰ ਇੱਧਰ ਵਲ ਪਿਆ ਸੀ, ਹੁਣ ਆਪਣੇ ਕੋਲ ਇੱਕ ਰਹਿ ਗਿਆ, ਇੱਕ ਦੇ ਇੱਧਰ ਵੀ ਤੇ ਇੱਧਰ ਵੀ ਵਲ ਪੈ ਗਿਆ। ਹੁਣ ਆਪਾਂ ਪਹਿਲਾਂ ਇਹ ਸਿਲਾਈ ਕੰਪਲੀਟ ਕਰ ਲਈਏ, ਫਿਰ ਇਸ ਤੋਂ ਸਿੱਧੀ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਆ ਦੇਖੋ, ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਦਾ ਪੂਰਾ ਪੈ ਗਿਆ ਏ। ਇਹ ਛੇ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਤੇ ਛੇ ਸਿਲਾਈਆਂ ਆਪਾਂ ਤੁਹਾਨੂੰ ਦੱਸ ਦਿੱਤੀਆਂ ਨੇ, ਕੰਪਲੀਟ ਹੋ ਗਈਆਂ ਨੇ ਆਪਣੀਆਂ। ਆ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਏ। ਇਸ ਤਰ੍ਹਾਂ ਕਰਦੇ ਹੋਏ ਆਪਾਂ ਪੂਰੀ ਬਾਜੂ ਬਣਾ ਲਾਂਗੇ। ਜਦੋਂ ਆਪਣੀ ਪੂਰੀ ਕੋਟੀ ਬਣ ਗਈ, ਅਗਲੇ ਪੱਲਿਆਂ ਤੇ ਤੇ ਪਿਛਲਿਆਂ ਤੇ ਵੀ ਆਪਾਂ ਇਸ ਤਰ੍ਹਾਂ ਹੀ ਡਿਜ਼ਾਈਨ ਪਾਵਾਂਗੇ। ਇਹ ਤੇ ਆਪਾਂ ਉੱਪਰ ਤੋਂ ਸਟਾਰਟ ਕੀਤੀ ਹੋਈ ਹੈ, ਜੇ ਤੁਸੀਂ ਨੀਚੇ ਤੋਂ ਸਟਾਰਟ ਕਰਕੇ ਵੀ ਇਹ ਡਿਜ਼ਾਈਨ ਪਾਉਣਾ ਚਾਹੋ ਤਾਂ ਵੀ ਪਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ।